ਦੋਸਤੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ Babbu Maan ਹੋਰਾਂ ਦੀ ਜੋ Sucha Soorma ਫਿਲਮ ਆਈ ਹੈ, ਉਹਦੇ ਬਾਰੇ ਗੱਲ ਕਰਨੀ ਹੈ ਕਿ Sucha Soorma ਫਿਲਮ ਦੀ real collection, box office collection ਕੀ ਹੈ, ਫਿਲਮ ਨੇ ਅਸਲ ਦੇ ਵਿੱਚ ਕਿੰਨੇ ਕਰੋੜ ਰੁਪਏ ਕਮਾਏ, ਕੀ ਫਿਲਮ ਸੁਪਰ ਹਿੱਟ ਹੈ ਜਾਂ ਸੁਪਰ ਫਲਾਪ ਹੈ। ਕਿਉਂਕਿ ਦੋਸਤੋ, ਰਿਵਿਊ ਬਹੁਤ ਚੰਗੇ ਆਏ ਆ, ਜਿੰਨੇ ਕਿ ਚੈਨਲਾਂ ਨੇ ਫਿਲਮ ਦੇ ਰਿਵਿਊ ਕੀਤੇ ਆ ਉਹ ਬਹੁਤ ਚੰਗੇ ਆਏ ਕਿ ਫਿਲਮ ਬਹੁਤ ਸੋਹਣੀ ਹੈ, ਤੇ ਕੁਛ ਕੁ ਇੱਕਾ ਦੁੱਕਾ ਰਿਵਿਊ ਜਿਹੜੇ ਉਹ ਮਾੜੇ ਆਏ ਆ। ਤੇ ਇਸ ਤੋਂ ਬਾਅਦ ਦੋਸਤੋ, ਗੱਲ ਇਹ ਵੀ ਚੱਲ ਰਹੀ ਹੈ ਕਿ ਫਿਲਮ ਨੇ ਮਹਿਜ਼ 2 ਦਿਨਾਂ ਦੇ ਵਿੱਚ 4.5 ਕਰੋੜ ਰੁਪਇਆ ਕਮਾ ਲਿਆ ਸੀ ਤੇ ਹੁਣ 4 ਦਿਨਾਂ ਦੇ ਵਿੱਚ ਫਿਲਮ ਜਿਹੜੀ ਆ ਉਹ ਪੰਜਾਬੀ ਟੌਪ ਦੀਆਂ ਜਿਹੜੀਆਂ ਸਭ ਤੋਂ 5 ਫਿਲਮਾਂ ਨੇ ਉਹਨਾਂ ਦੇ ਵਿੱਚ ਸ਼ਾਮਲ ਹੋ ਚੁੱਕੀ ਆ। ਤਾਂ ਦੋਸਤੋ, ਇਹਨਾਂ ਗੱਲਾਂ ਦੇ ਵਿੱਚ ਸੱਚਾਈ ਕੀ ਹੈ ਕਿ ਅਸਲ ਦੇ ਵਿੱਚ ਫਿਲਮ ਨੇ ਇੰਨੀ ਕਮਾਈ ਕੀਤੀ ਹੈ ਕਿ ਉਹ ਟੌਪ ਦੀਆਂ 5 ਫਿਲਮਾਂ ਦੇ ਵਿੱਚ ਆ ਗਈ? ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕਲੀਅਰ ਕਰ ਦੇਣਾ ਹੈ। ਵੀਡੀਓ ਨੂੰ ਪੂਰਾ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਆਜੋ ਤੁਹਾਨੂੰ ਦਿਖਾਉਣੇ ਆ ਸੱਚਾਈ। ਤਾਂ ਦੋਸਤੋ, ਫਿਲਮ ਦੀ ਰੀਅਲ ਬਾਕਸ ਆਫਿਸ ਕਲੈਕਸ਼ਨ ਦਿਖਾਉਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੂਗਲ ਤੇ, ਤੇ ਗੂਗਲ ਦੇ ਵਿੱਚ ਆਪਾਂ ਸਰਚ ਕੀਤਾ Sucha Soorma film box office collection, ਤੇ ਇਹਦੇ ਵਿੱਚੋਂ ਦੋਸਤੋ ਜਿੰਨੇ ਵੀ ਆਪਾਂ ਬਾਕਸ ਆਫਿਸ ਕਲੈਕਸ਼ਨ ਦੇਖਦੇ ਆ ਤਾਂ ਉਹ ਜਿਹੜੇ ਸੈਕੰਡ ਲਿੰਕ ਜੋ ਵੀ ਇਹ ਵੈਬਸਾਈਟ ਹੈ ਇਹਦੇ ਮੰਨੇ ਜਾਂਦੇ ਆ। ਤੇ ਆਪਾਂ ਇਸ ਵੈਬਸਾਈਟ ਨੂੰ ਓਪਨ ਕਰਦੇ ਆ ਤੇ ਚੱਲਦੇ ਆ, ਤੇ ਕਿਉਂਕਿ ਆਪਾਂ ਸਰਚ ਕਰ ਰੱਖਿਆ Sucha Soorma film box office collection, ਤਾਂ ਆਹ ਤੁਸੀਂ ਦੇਖ ਸਕਦੇ ਹੋ ਇਹਦੇ ਉੱਤੇ ਕਿ ਇਹ ਫਿਲਮ 24 ਤੱਕ ਦਾ ਡਾਟਾ ਹੈ। ਤਾਂ ਜੇ ਮੋਟੀ-ਮੋਟੀ ਗੱਲ ਕਰੀਏ ਤਾਂ Sucha Soorma performed well on its first 4 day at box office and earned estimate 2.16 crore India net. ਤਾਂ ਦੋਸਤੋ, 2.16 ਕਰੋੜ ਰੁਪਏ ਇਹਨੇ ਬਾਕਸ ਆਫਿਸ ਕੀਤੇ ਆ ਹੁਣ ਤੱਕ 4 ਦਿਨਾਂ ਦੇ ਵਿੱਚ। ਤਾਂ ਇਸ ਤੋਂ ਥੱਲੇ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਕਿਹੜੇ-ਕਿਹੜੇ ਦਿਨ ਇਹਨੇ ਕਿੰਨੀ ਕਿੰਨੀ ਕਮਾਈ ਕੀਤੀ ਹੈ ਇੰਡੀਆ ਦੇ ਵਿੱਚ, ਹਨਾ। ਤਾਂ ਪਹਿਲੇ ਦਿਨ ਦੋਸਤੋ ਮਹਿਜ ਆ ਕੱਟ ਦਈਏ, ਮਹਿਜ 0.8 ਕਰੋੜ ਰੁਪਏ ਕਮਾਏ ਆ। ਦੂਸਰੇ ਦਿਨ 0.55 ਕਰੋੜ, ਤੀਸਰੇ ਦਿਨ 60 ਲੱਖ ਤੇ ਚੌਥੇ ਦਿਨ 0.21 ਕਰੋੜ ਰੁਪਏ ਜਿਹੜੇ ਆ ਉਹ ਇਹਨੇ ਕਮਾਏ ਆ, ਤੇ ਟੋਟਲ 2.16 ਕਰੋੜ ਰੁਪਏ ਤੇ ਪੰਜਵੇਂ ਦਿਨ ਦੀ ਕਮਾਈ ਆ ਜਿਹੜੀ ਆਉਣੀ ਹਾਲੇ ਉਹ ਬਾਕੀ ਹੈ। ਤਾਂ ਦੋਸਤੋ, ਇਹ ਹਿਸਾਬ ਨਾਲ ਦੇਖੀਏ ਤਾਂ ਫਿਲਮ ਦਾ ਬਹੁਤ ਮੰਦਾ ਹਾਲ ਹੈ। ਲੋਕਾਂ ਵੱਲੋਂ ਬਿਲਕੁਲ ਵੀ Sucha Soorma ਫਿਲਮ ਨੂੰ ਜਿਹੜਾ ਉਹ ਪਸੰਦ ਨਹੀਂ ਕੀਤਾ ਗਿਆ। ਹਾਂ, ਫੈਨਜ਼ ਦੇ ਵਿੱਚ ਜ਼ਰੂਰ ਉਤਸ਼ਾਹ, ਜਿਹੜੇ Babbu Maan ਦੇ ਫੈਨਜ਼ ਆ। ਤਾਂ ਇਹਦਾ ਰੀਜ਼ਨ ਹੈ ਜਿਹੜਾ ਫਿਲਮ ਨਾ ਚੱਲਣ ਦਾ, ਤਾਂ ਦੋਸਤੋ ਮੈਨੂੰ ਲੱਗਦਾ ਵੀ ਜੋ Sidhu moosewala ਦੇ ਨਾਲ Babbu Maan ਦੀ ਨਹੀਂ ਬਣੀ ਜਾਂ ਉਹਦੇ ਬਾਰੇ ਜੋ ਵੀ Babbu Maan ਦੇ ਨਾਲ ਗੱਲਾਂ ਜੁੜੀਆਂ ਹੋਈਆਂ, ਤਾਂ Sidhu moosewala ਦੇ ਦੁਨੀਆ ਤੇ ਜਾਣ ਦੇ ਕਰਕੇ ਵੀ ਜੋ Babbu Maan ਦੇ ਉੱਤੇ ਇਲਜ਼ਾਮ ਲੱਗਦੇ ਆ, ਤਾਂ ਦੋਸਤੋ ਉਹਦਾ ਅਸਰ ਸਾਫ਼-ਸਾਫ਼ ਫਿਲਮ ਦੇ ਉੱਤੇ ਲੱਗ ਰਿਹਾ, ਕਿਉਂਕਿ Sidhu moosewala ਦੀ ਜੋ ਫੈਨ ਫੋਲੋਇੰਗ ਹੈ ਉਹਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਪੰਜਾਬ ਦੇ ਵਿੱਚ Sidhu moosewala ਕੀ ਰੁਤਬਾ ਰੱਖਦਾ। ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਬਾਕਸ ਆਫਿਸ ਕਲੈਕਸ਼ਨ ਹੈ ਫਿਲਮ Sucha Soorma ਦਾ। ਬਹੁਤ ਬਹੁਤ ਧੰਨਵਾਦ।